ਜਿਸ ਚੀਜ਼ ਦਾ ਡਰ ਸੀ, ਉਹੀ ਚੀਜ਼ ਹੋਣ ਲੱਗ ਗਈ ਹੁਣ ਕੈਨੇਡਾ ਦੇ ਵਿੱਚ। ਤੁਸੀਂ ਵੀ ਕਹੋਗੇ, ਇਹੋ ਜਿਹਾ ਕੀ ਕਾਂਡ ਹੋ ਗਿਆ? ਕਾਂਡ ਤਾਂ ਬਹੁਤ ਵੱਡੇ ਲੈਵਲ 'ਤੇ ਹੋ ਰਿਹਾ ਕੈਨੇਡਾ ਦੇ ਵਿੱਚ। ਜਿਨ੍ਹਾਂ ਲੋਕਾਂ ਨੇ 5-6 ਸਾਲ ਕੈਨੇਡਾ ਨੂੰ ਦਿੱਤੇ, ਉੱਥੇ ਆਪਣਾ ਟੈਕਸ ਪੇ ਕੀਤਾ, ਟੈਕਸ ਪੇ ਕਰਨ ਤੋਂ ਬਾਅਦ ਇੱਕ ਉਮੀਦ ਰੱਖੀ ਕਿ ਹੁਣ ਸਾਡੀ ਜਿਹੜੀ ਐਪਲੀਕੇਸ਼ਨ ਹੈ ਕੈਨੇਡਾ PR ਦੇ ਵਿੱਚ ਚੱਕੀ ਗਈ ਹੈ, ਤੇ ਉਹਨਾਂ ਨੇ ਗੁਰਦੁਆਰੇ ਜਾ ਕੇ ਸ਼ੁਕਰਾਨਾ ਕੀਤਾ ਰੱਬ ਦਾ, ਅਰਦਾਸਾਂ ਕੀਤੀਆਂ। ਪਰ ਹੁਣ ਉਹਨਾਂ ਲੋਕਾਂ ਨੂੰ ਹੀ ਵਾਪਸ ਦੁਬਾਰਾ ਫਿਰ ਲੈਟਰ ਆਉਣੇ ਸ਼ੁਰੂ ਹੋ ਚੁੱਕਿਆ, ਕਿਉਂਕਿ ਤੁਹਾਡੀ PR file ਜਿਹੜੀ ਲੱਗੀ ਹੋਈ ਹੈ ਕੈਨੇਡਾ ਦੇ ਵਿੱਚ, ਉਹ ਤੋਂ ਜਿਹੜੇ ਅਸੀਂ ਸੈਟਿਸਫਾਈ ਨਹੀਂ ਹੈਗੇ, ਅਸੀਂ ਖੁਸ਼ ਨਹੀਂ ਹੈਗੇ। ਜਿਹੜਾ ਤੁਹਾਡਾ ਐਕਸਪੀਰੀਅੰਸ ਲੱਗਾ ਹੋਇਆ ਜਾਂ ਨੌਕ ਦੇ ਜਿਹੜੇ ਤੁਸੀਂ ਕਾਪੀ ਕਰਕੇ ਲਾਇਆ IRCC ਦੀ ਵੈਬਸਾਈਟ ਦੇ ਉੱਤੋਂ, ਜੋ ਤੁਸੀਂ IRCC ਦੇ ਵਿੱਚ ਕੈਨੇਡਾ ਦੇ ਵਿੱਚ ਆਪਣੀ PR file ਹੈ ਜਿਹੜੀ ਸਬਮਿਟ ਕਰਦੇ, ਕੁਛ ਇਸ ਤਰੀਕੇ ਦੇ ਜਿਹੜੇ ਉਹਨਾਂ ਨੂੰ ਮੈਸੇਜ ਆਉਣੇ ਸ਼ੁਰੂ ਹੋ ਚੁੱਕੇ ਆ ਉਹਨਾਂ ਦੀਆਂ ਈਮੇਲ ਆਈਡੀਆਂ ਦੇ ਉੱਤੇ। ਜੇਕਰ ਤੁਹਾਨੂੰ ਵੀ ਕੈਨੇਡਾ ਦੇ ਵਿੱਚ ਤੁਸੀਂ ਬੈਠੇ ਹੋ, ਕਿ PR ਲੈਣਾ ਚਾਹੁੰਦੇ ਹੋ ਜਾਂ ਫਿਰ ਇੰਡੀਆ ਦੇ ਤੋਂ ਤੁਸੀਂ ਸਿੱਧੀ ਕੈਨੇਡਾ ਦੇ ਵਿੱਚ PR ਲੈਣਾ ਚਾਹੁੰਦੇ ਹੋ, ਜੇਕਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਕੋਈ ਵੀ ਇਹੋ ਜਿਹਾ ਡਾਕੂਮੈਂਟ ਪਾਇਆ ਗਿਆ ਜਿਹੜਾ ਸੈਟਿਸਫਾਈ ਨਾ ਕਰ ਸਕਿਆ ਉੱਥੋਂ ਦੇ ਆਫੀਸਰ ਨੂੰ ਜਿਹਨੇ ਤੁਹਾਡੀ PR ਦੀ ਬਟਨ ਦੇ ਉੱਤੇ ਕਲਿੱਕ ਕਰਨਾ ਹੈ, ਤਾਂ ਤੁਸੀਂ ਭੁੱਲ ਜਾਓ ਕਦੇ ਵੀ ਕੈਨੇਡਾ ਦੇ ਵਿੱਚ PR ਮਿਲ ਚੁੱਕੂਗੀ। ਕਿਉਂਕਿ ਜਦੋਂ ਇਸ ਬੰਦੇ ਨੂੰ ਮੇਲ ਆਈ ਸੀ ਤੇ ਮੇਲ ਆਉਣ ਤੋਂ ਬਾਅਦ ਉਹਦੇ ਵਿੱਚ ਜਿੰਨੀ ਵੀ ਉਹਦੀ ਪ੍ਰੋਫਾਈਲ ਸੀ, ਉਹਨੇ ਆਪਣਾ ਵਰਕ ਐਕਸਪੀਰੀਅੰਸ ਵੀ ਕਿਹੜੇ ਕਾਲਜ ਤੋਂ ਸਟੱਡੀ ਕੀਤੀ ਹੈ, ਕਿਹੜਾ ਉਹਦਾ ਵਰਕ ਐਕਸਪੀਰੀਅੰਸ ਹੈ, ਕਿੰਨਾ ਟਾਈਮ ਉਹ ਕੰਮ ਕਰਦਾ ਰਿਹਾ, ਕਿਹੜੇ ਨੌਕ ਦੇ ਵਿੱਚ ਉਹ ਕੰਮ ਕਰਦਾ ਰਿਹਾ, ਜਦੋਂ ਉਹਦਾ ਚੈੱਕ ਆਊਟ ਕੀਤੇ ਗਏ ਤੇ ਸੇਮ ਉਹੀ ਨੌਕ ਦੀ ਜਿਹੜੀ ਵੈਬਸਾਈਟ ਸੀਗੀ, ਉਹ ਸਾਰੇ ਦਾ ਸਾਰਾ ਕੁਛ IRCC ਦੀ ਵੈਬਸਾਈਟ 'ਤੇ ਪਾਇਆ ਗਿਆ। ਤੇ ਉਹਨਾਂ ਨੇ ਕਿਹਾ ਕਿ ਭਾਈ, ਤੂੰ ਇੱਥੋਂ ਹੀ ਕਾਪੀ ਕਰਕੇ ਦੁਬਾਰਾ ਕਾਪੀ ਪੇਸਟ ਕਰਕੇ ਤੂੰ ਆਪਦੀ ਇਸ ਪ੍ਰੋਫਾਈਲ ਦੇ ਵਿੱਚ ਲਗਾ ਦਿੱਤਾ ਹੈ ਕਿ ਤੈਨੂੰ ਕੈਨੇਡਾ ਦੇ ਵਿੱਚ PR ਮਿਲ ਸਕੇ। ਸੋ ਜੇਕਰ ਤੁਸੀਂ ਜੈਨੂਅਨ ਹੈਗੇ ਹੋ ਤਾਂ ਤੁਸੀਂ ਰੀ ਅਪੀਲ ਕਰ ਸਕਦੇ ਹੋ ਕਿ ਹਾਂ ਭਾਈ, ਮੈਂ ਜੈਨੂਅਨ ਤਰੀਕੇ ਨਾਲ ਆਪਦਾ ਸਾਰਾ ਕੰਮ ਕਾਜ ਕੀਤਾ। ਪਰ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਬੈਠੇ ਹੋ ਪਰ PR file ਲਗਾ ਰਹੇ ਹੋ, ਤੁਸੀਂ ਜੈਨੂਅਨ ਨਹੀਂ ਹੈਗੇ, ਤਾਂ ਤੁਸੀਂ ਭੁੱਲ ਕੇ ਵੀ ਉੱਥੇ ਆਪਣੀ ਪ੍ਰੋਫਾਈਲ ਨਾ ਦਿਓ, ਕਿਉਂਕਿ ਤੁਹਾਡੀ ਜਿਹੜੀ ਪ੍ਰੋਫਾਈਲ ਆ ਉਹ ਪਾਸਪੋਰਟ ਦੇ ਉੱਤੇ ਡੈਪੂਟੇਸ਼ਨ ਦੀ ਮੋਹਰ ਲੱਗ ਜੂਗੀ। ਸੋ ਬੇਨਤੀ ਆ ਭਾਈ, ਮੈਂ ਹਮੇਸ਼ਾ ਅਵੇਅਰ ਕਰਦਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੁਸੀਂ ਵੀ ਸਪੋਰਟ ਕਰ ਦਿਓ ਭਾਈ, ਥੋੜ੍ਹਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਥੋੜ੍ਹੀ ਬਹੁਤੀ ਗੱਲਬਾਤ।